ਉੱਥੋਂ ਟਿੰਡ ਆਪਣੀ ਕੱਢ ਲਈ, ਦੂਈ ਮਾਲ 'ਚ ਫਿੱਟ ਕਰ ਲਈ, ਹੁਣ ਤੇਰੇ ਵਾਲੀ ਇੱਧਰ ਚੱਲੂਗੀ। ਹੁਣ ਉਹ ਪਹਿਲਾਂ ਉਧਰ ਚੱਲਦੀ ਸੀ,
ਪਹਿਲਾਂ ਮੋਹ ਵਾਲੀ ਸੀ ਚੱਲਦੀ ਸੀ।
ਪਹਿਲਾਂ ਜਿੱਥੇ ਵੀ ਚੱਲਦੀ ਸੀ, ਹੁਣ ਭਗਤਾਂ ਵਾਲੀ ਮਾਲ 'ਚ ਟਿੰਡ ਫਸਾ ਲਈ ਆਪਣੀ, ਭਗਤਾਂ ਵਾਲੀ ਚੇਨ 'ਚ ਆਪਣੀ ਖੋੜੀ ਫਿੱਟ ਕਰ ਲਈ। ਪਹਿਲਾਂ ਕਿਸੇ ਹੋਰ ਚੇਨ 'ਚ ਸੀ। ਤੋੜੀ ਕਿੱਥੋਂ ਹੈ? ਜਿੱਥੇ ਪਿੱਛੇ ਸੀਗੀ ਉੱਥੇ ਤੋੜ ਲਈ, ਕੱਢ ਲਈ, ਉੱਥੇ ਸੁਭਾਅ ਨਹੀਂ ਮਿਲਿਆ। ਦਸਮ ਪਾਤਸ਼ਾਹ ਨੇ ਸੋਢ ਵੰਸ਼ Khalsa ਕਿਉਂ ਕਿਹਾ? ਇੱਕ ਚੇਨ ਅੱਡ ਬਣ ਗਈ।
ਸੋਢ ਵੰਸ਼ ਗੁਰੂ Khalsa.
ਹਾਂ, ਪਰਮੇਸ਼ਰ ਦਾ ਬੰਸ ਨੂੰ ਸੋਢ ਬੰਸ ਕਹਿੰਦੇ ਨੇ। ਸੋਢੀ ਉਹ ਹੈ, ਬੇਦੀ ਉਹ ਹੈ ਜਿਹੜਾ ਵੇਦ ਇੱਧਰ ਉੱਧਰ ਪੜ੍ਹ ਕੇ ਫਿਰ ਤੁਰ ਕੇ ਗਿਆਨ ਹਾਸਲ ਕਰੇ, ਜਿਵੇਂ ਕਬੀਰ ਨੇ ਕੀਤਾ। ਜਿਹੜਾ ਡਾਇਰੈਕਟ ਪੜ੍ਹੇ ਇਹਨੂੰ ਉਹ ਸੋਢ ਬੰਸ। ਡਾਇਰੈਕਟ ਪੜ੍ਹਨ ਗਿਆਨ ਜਿਹਨੂੰ ਜੰਮਦੇ ਨੂੰ ਮਿਲੇ। ਰਾਮਦਾਸ ਨੂੰ ਜੰਮਦੇ ਨੂੰ ਡਾਇਰੈਕਟ ਗਿਆਨ ਮਿਲਿਆ, ਉਹਨੇ ਪਹਿਲਾਂ ਧੋਣਾ ਨਹੀਂ ਪਿਆ। ਰਾਮਦਾਸ ਸੋਢੀ ਨਹੀਂ ਹੈ, ਔਰ Nanak ਬੇਦੀ ਨਹੀਂ ਹੈ। Nanak ਮਹਿਤਾ ਹੈ, ਪਰ ਬੇਦੀ ਨਹੀਂ ਹੈਗਾ। ਹੈਗਾ ਬੇਦੀ? ਉਹ ਭੱਲਾ, ਉਹ ਤ੍ਰੇਹਣ ਹੈ, ਤੇ ਬੇਦੀ ਕਹਿੰਦੇ ਨੇ ਸਾਰੇ, ਕਿਉਂਕਿ ਬੇਦੀ ਦੀ ਇਹ ਜਿਹਨੇ ਵੇਦ ਪੜ੍ਹਿਆ ਉਸ ਬੇਦੀ ਕਹਾਏ। ਬੇਦੀ ਦੀ ਡੈਫੀਨੇਸ਼ਨ ਬਦਲਤੀ ਤੁਸੀਂ, ਸਾਡੇ ਬੇਦੀ ਬੁੱਧੀ ਨਹੀਂ ਹੈਗੇ ਇੱਥੇ। ਡੈਫੀਨੇਸ਼ਨ ਨਵੀਂ ਦੇਤੀ। ਜਿਨ੍ਹਾਂ ਨੇ ਗਿਆਨ ਪੜ੍ਹੇ ਨੇ, ਪੜ੍ਹ ਕੇ ਜਿਹੜੇ ਗਿਆਨ ਪੜ੍ਹ ਕੇ ਪਿਛਲਾ ਗਿਆਨ ਜਿਹੜਾ ਗਲਤ ਪੜ੍ਹਿਆ ਸੀ ਉਹਨੂੰ ਧੋ ਕੇ ਲਾਹ ਕੇ ਨਵਾਂ, ਉਹ ਬੇਦੀ ਨੇ। ਜਿਹੜੇ ਡਾਇਰੈਕਟ ਆ ਪੜ੍ਹਦੇ ਨੇ, ਸਿੱਧਾ ਹੀ ਜੰਮਦੇ ਹੀ ਧੋਣਾ ਨਹੀਂ ਪੈਂਦਾ। ਪਹਿਲਾਂ ਰਾਮਦਾਸ ਨੂੰ ਧੋਣਾ ਨਹੀਂ ਪਿਆ,
ਉਹ ਸੋਢ ਵੰਸ਼।
ਸੋਢੀ ਹੈਗਾ ਬਾਈ।
ਹਾਂ ਤਾਂ ਸੋਢੀ ਆ, ਉਹਨੂੰ ਜੰਮਦੇ ਨੂੰ ਗੁੜਤੀ ਆ ਮਿਲੀ
ਮਿੱਠਾ ਸੋਢੀ ਬਾਦਸ਼ਾਹ ਰਾਮਦਾਸ ਭਗਤ।
ਹੈ। ਜਿਹੜਾ ਪਾਤਸ਼ਾਹ ਦਾ ਗਿਆਨ ਹੈ, ਸੱਚੇ ਪਾਤਸ਼ਾਹ ਪਰਮੇਸ਼ਰ ਦਾ, ਉਹ ਸੋਢੀ ਜਿਹਦੇ ਕੋਲ ਜੰਮਦੇ ਕੋਲ। ਇਸ ਕਰਕੇ ਰਾਮਦਾਸ ਨੂੰ ਭਰੋਸਾ ਇਹ ਨਹੀਂ ਕਿਹਾ ਹੋਇਆ। ਕਿਹਾ ਹੋਇਆ ਕਿਤੇ? ਅੰਗਦ ਨੂੰ ਕਿਹਾ ਹੈ, ਅਮਰਦਾਸ ਨੂੰ ਕਿਹਾ। ਅੰਗਦ ਨੂੰ Nanak ਨੇ ਉਪਦੇਸ਼ਿਆ, ਅਮਰਦਾਸ ਨੂੰ ਅੰਗਦ ਨੇ ਉਪਦੇਸ਼ਿਆ, ਰਾਮਦਾਸ ਨੂੰ ਕਿਹਨੇ ਉਪਦੇਸ਼ਿਆ? ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ।
ਇਹਨੇ ਸਵਾਰੇ।
ਤਾਂ ਸੋਢੀ ਹੈ।
Nanak ਨੂੰ ਕਿਹਨੇ ਸਵਾਰਿਆ?
ਕਿਹਨੇ?
Nanak ਨੂੰ।
Nanak ਵੇਦ ਪੜ੍ਹਿਆ, Nanak ਨੇ ਭਗਤ ਬਾਣੀ ਪੜ੍ਹੀ ਹੈ।
Nanak ਦਾ ਨਿਕਲਿਆ ਪਹਿਲਾਂ Gurmat, ਪਹਿਲਾਂ Nanak ਕੋਲ ਮੱਤ ਕਰਦੀ ਹੈ ਬਚਪਨ ਚ। ਰਾਮਦਾਸ ਨੂੰ ਬਚਪਨ ਚ ਦੂਈ ਮੱਤ ਮਿਲੀ ਹੋਈ ਨਹੀਂ, Nanak ਵੇਲੇ ਦੂਜੀ ਮੱਤ ਹੈ। Nanak ਤਾਂ ਗੁਰਮੁਖ ਟੋਲਦਾ ਫਿਰਦਾ,
ਹੂੰ
ਰਾਮਦਾਸ ਵੇਲੇ ਗੁਰਮੁਖ ਘਰ ਬੈਠਾ।
ਹੂੰ।
ਉਹ ਤਾਂ ਕਿਸੇ ਗੁਰਮੁਖ ਨਾਲ ਸਾਂਝਾ ਕਰਨ ਨੂੰ ਫਿਰਦਾ ਗਿਆਨ, ਦੂਸਰਾ ਹੋਏ ਤਾਂ ਸੋਝੀ ਪਾਏ, ਭਾਵੇਂ ਖਰਾ ਹੈ ਉਹਦੇ ਕੋਲ, ਪਰ ਕਿਸੇ ਤੇ ਤਸਦੀਕ ਤਾਂ ਕਰਾਉਣਾ ਪੈਂਦਾ ਦੂਜੇ ਤੇ। ਜੇ ਕਰ ਇੱਕ 11, ਜੇ ਦੂਜਾ ਤਸਦੀਕ ਕਰਨ ਵਾਲਾ ਹੋ ਜੇ, ਫਿਰ ਉਹਨੇ ਤਸਦੀਕ ਕਿਵੇਂ ਕਰਾਇਆ? ਫਿਰ ਉਹਨੇ ਝੰਡਾ ਕੱਢਿਆ ਵੀ ਆਓ ਵੀ ਕੁਸ਼ਤੀ ਕਰੋ ਜਿਹੜਾ ਮਰਜ਼ੀ। ਇਹ ਤਾਂ ਐਂ ਤਸਦੀਕ ਕਰਾਇਆ ਮੈਂ ਤਾਂ ਜੋਗੀ ਜਿੱਤੇ, ਸੰਨਿਆਸੀ ਜਿੱਤੇ, ਉਦਾਸੀ ਜਿੱਤੇ, ਫਿਰ ਤਸਦੀਕ ਹੋਇਆ। ਉਹ ਤਾਂ ਮਿਲਿਆ ਨਹੀਂ ਕੋਈ, ਇਹ ਤਾਂ ਝੰਡਾ ਕੱਢਿਆ। Nanak ਰਾਹ ਚਲਾਇਓ ਸੱਚ, ਫਿਰ ਤਾਂ ਉਹਨੂੰ ਜੰਗ ਲੜ ਕੇ ਜੰਗ ਜਿੱਤਣੀ ਪਈ ਹੈ। ਜਸਟੀਫਾਈ ਹੋਣ ਵਾਸਤੇ ਸਾਬਤ ਕੀਤਾ ਵੀ ਇਹ ਸੱਚ ਗਿਆਨ ਹੈ। ਆਓ ਗੁਰਮੁਖ ਤਾਂ ਕੋਈ ਮਿਲਿਆ ਨਹੀਂ ਹੈ।
ਉਹ ਤਰੀਕਾ ਹੀ ਇਹੀ ਹੈ ਜਾਂ ਤਾਂ ਜਿਹੜਾ ਜਾਂ ਦੋ ਹੀ ਤਰੀਕੇ ਨੇ, ਜਾਂ ਬਰਾਬਰ ਦੀ ਜਾਣਕਾਰੀ ਵਾਲੇ ਨਾਲ ਟੈਲੀ ਕਰਨਾ।
ਤਰੀਕੇ ਦੋ ਹੀ ਤਰੀਕੇ ਨੇ, ਹੋਰ ਤਾਂ ਕੋਈ ਤਰੀਕਾ ਹੀ ਨਹੀਂ ਹੈ। ਜਾਂ ਤਾਂ ਟੇਲੀ ਕਰ ਲੈਂਦੇ ਗੁਰਮੁਖ ਹੋ ਕੇ ਇਕੱਠੇ, ਜਾਂ ਫਿਰ ਸਾਰਿਆਂ ਨੂੰ ਕਹਿੰਦੇ ਵੀ ਇੱਕ ਪਾਸੇ ਤੁਸੀਂ ਆ ਜਾਓ, ਇੱਕ ਪਾਸੇ ਮੈਨੂੰ ਆ ਜਾਓ। ਵਰਲਡ ਚੈਂਪੀਅਨ ਬਣਨ ਵਾਸਤੇ ਜਾਂ ਫਿਰ ਝੰਡਾ ਕੱਢਣਾ ਪੈਂਦਾ। ਹੋਰ ਕੋਈ ਤਰੀਕਾ ਕੀ ਹੈ? ਹੋਰ ਕੋਈ ਤਰੀਕਾ ਹੀ ਨਹੀਂ ਹੈ। ਉਹਨਾਂ ਨੂੰ ਮਨਾਉਣਾ ਜਿਹੜੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਨੇ, ਅੰਮ੍ਰਿਤ ਪਾਇਆ ਨਹੀਂ। ਆਨੰਦ ਆਨੰਦ ਕਹਿੰਦੇ ਨੇ, ਆਨੰਦ ਦੀ ਪ੍ਰਾਪਤੀ ਹੋਈ ਨਹੀਂ। ਨਾਮ ਰਤਨ ਕਹਿੰਦੇ ਨੇ ਸਾਨੂੰ, ਨਾਮ ਤਨ ਪਾਇਆ ਨਹੀਂ। ਪੰਜਵੇਂ ਪਾਤਸ਼ਾਹ ਕਹਿੰਦੇ ਨੇ ਲੋਗਾ ਦੇਖੋ ਲੋਕਾਂ, ਮੈਂ ਨਾਮ
ਧੰਨ ਪਾਇਆ,
ਨਾਮ ਰਸ ਹੈ ਕਿ ਨਾਮ ਧਨ ਹੈ?
ਨਾਮ ਧਨ।
ਨਾਮ ਧਨ ਪਾਇਆ।
ਨਾਮ ਧਨ ਪਾਇਆ, ਮੈਂ ਪਾ ਲਿਆ। ਇਹ ਤਾਂ ਮਤਲਬ ਹੋਰ ਕਿਸੇ ਨੇ ਨਹੀਂ ਪਾਇਆ। ਕਹਿੰਦੇ ਚਾਹੇ ਸਾਰੇ ਹੀ ਹੋਣ। ਜੇ ਮੈਂ ਪਾ ਲਿਆ ਫਿਰ ਮੈਂ ਕੀਤਾ ਕੀ ਹੈ? ਕੀ ਸਬੂਤ ਹੈ? ਬੈਰੀ ਮਾਰੇ ਦੁਸ਼ਟ ਸੰਘਾਰੇ, ਸਤਿਗੁਰ ਮੋਹ ਕੋ ਹਰ ਨਾਮ ਦਵਾਇਆ।
ਸੁਣੋ ਲੋਗਾ ਮੈਂ ਪ੍ਰੇਮ ਰਸ ਪਾਇਆ।
ਪ੍ਰੇਮ ਰਸ ਹੋਊਗਾ, ਪ੍ਰੇਮ ਰਸ। ਮੈਂ ਤਾਂ ਹੀ ਕਹਿੰਦਾ ਰਸ ਹੈ ਮੇਰਾ ਖਿਆਲ ਹੈ। ਪ੍ਰੇਮ ਰਸ ਪਾਇਆ, ਬੈਰੀ ਮਾਰੇ ਦੁਸ਼ਟ ਸੰਘਾਰੇ,
ਹਾਂਜੀ।
ਸੰਘਾਰ।
ਸਤਿਗੁਰ ਮੋਹ ਕੋ ਹਰ ਨਾਮ ਦਵਾਇਆ। ਮੈਂ ਬਕਾਰ ਜਿੱਤ ਲਏ, ਤੁਸੀਂ ਅਜੋ ਜਿੱਤ ਰਹੇ ਹੋ। ਹੋ ਸਕਦਾ ਨਾਮ ਧਨ ਪਾਇਆ, ਉਹ ਪੰਕਤੀ
ਇਹ ਪੰਕਤੀ
ਹੋਰ
ਹੋਰ ਹੋ, ਇਹ
ਕੋਈ ਹੋਰ
ਇਹ ਪੰਕਤੀ ਹੋਰ ਆ, ਉਹ ਬਾਅਦ
ਪੰਕਤੀ ਪੂਰੀ,
ਕੋਈ ਹੋਰ।
ਵਾਲੀ ਬਦਲ ਗਈ।
ਇਹ ਪੂਰੀ ਪੰਕਤੀ ਹੋਰ ਹੈ।
ਹੂੰ।
ਨਾਮ ਧਨ ਵੀ ਹੋ ਬਥੇਰੀ ਜਗ੍ਹਾ, ਪੰਕਤੀਆਂ ਤਾਂ ਬਹੁਤ ਨੇ।
ਹਾਂਜੀ।
ਮੈਂ ਖਾਸ ਪੰਕਤੀ ਦੀ ਗੱਲ ਕਰਦਾ।
ਠੀਕ।